ਜਿਹੜੀਆਂ ਪੰਜਾਬ ਦੀਆਂ ਹੋਰ ਜਥੇਬੰਦੀਆਂ ਨੇ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦੇ ਆ ਵੀ ਵੀ ਉਹਨਾਂ ਨੂੰ ਵੀ ਏਕਾ ਕਰਕੇ ਇੱਥੇ ਪਹੁੰਚਣਾ ਚਾਹੀਦਾ, ਕਿਉਂਕਿ ਜਦੋਂ ਸਾਡੇ ਪਰਿਵਾਰ ਤੇ ਗੱਲ ਆ ਜੇ ਫਿਰ ਸਾਨੂੰ ਇਕੱਠਾ ਹੋਣਾ ਚਾਹੀਦਾ ਹੁੰਦਾ।
ਪਰ ਜੇ ਕਿਸੇ ਵੀ ਕਿਸਾਨ ਆਗੂ ਦਾ ਜਦੋਂ ਅਸੀਂ ਬਿਆਨ ਚੱਕਦੇ ਹਾਂ ਤਾਂ ਉਸ ਦੇ ਵਿੱਚ ਜਿਹੜੇ ਵਖਰੇਵੇਂ ਨੇ ਆਪਸੀ ਉਹ ਨਜ਼ਰ ਆਉਂਦੇ ਨੇ। ਕੀ ਲੱਗਦਾ ਇਹ ਜਿਹੜਾ ਅਗਰੈਸਿਵ ਹੋਣਾ ਕਿਸਾਨ ਆਗੂਆਂ ਦਾ ਇੱਕ ਦੂਜੇ ਦੇ ਉੱਤੇ, ਇਹ ਅੰਦੋਲਨ ਨੂੰ ਕਿਤੇ ਨਾ ਕਿਤੇ ਢਾਹ ਲਾਉਂਦਾਗਾ?
ਨਹੀਂ, ਹਾਂ, ਉਹ ਫਰਕ ਤਾਂ ਪੈਂਦਾ ਹੀ ਆ। ਮਤਲਬ ਜਦੋਂ ਉਸ ਤਰੀਕੇ ਨਾਲ ਸਰਕਾਰ ਉਹਨੂੰ ਦੇਖਦੀ ਆ ਉਹ ਚੀਜ਼ਾਂ ਨੂੰ ਵੀ ਹਾਂ ਹੁਣ ਇਹਨਾਂ 'ਚ ਏਕਾ ਘੱਟ ਆ। ਪੰਜਾਬ ਦੇ ਲੋਕ ਵੀ ਕਨਫਿਊਜ਼ ਹੋ ਜਾਂਦੇ ਨੇ ਵੀ ਇਹ ਆਪਸ 'ਚ ਲੜੀ ਜਾਂਦੇ ਨੇ, ਸਰਕਾਰ ਨਾਲ ਕੀ ਲੜਨਗੇ ਨਾ,
ਕੀ ਲੱਗਦਾਗਾ ਕਿਸਾਨ ਦਿੱਲੀ ਵੱਧ ਪਾਉਣਗੇ? ਕੀ ਲੱਗਦਾ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ, ਕੇਂਦਰ ਝੁਕੂਗਾ?
ਵੀ ਕੱਲ੍ਹ ਨੂੰ ਬੈਰੀਕੇਡ ਤੋੜਨੇ ਨੇ, ਕੱਲ੍ਹ ਨੂੰ ਦਿੱਲੀ ਵੱਲ ਅਸੀਂ ਕੂਚ ਕਰਾਂਗੇ। ਉਹਦੇ ਤੋਂ ਇੰਨਾ ਇੰਪੈਕਟ ਪਿਆ ਵੀ ਇੰਨਾ ਇਕੱਠ ਹੋ ਗਿਆ, ਆ ਪੋਪਲਾਈਨ ਆ ਗਈਆਂ, ਜੇਸੀਬੀਆਂ ਉਰੇ ਪਹੁੰਚ ਗਈਆਂ, ਮਤਲਬ ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਉਰੇ ਵੀ ਕਰਾਊਡ ਵੱਧ ਰਿਹਾ। ਮਤਲਬ ਲੋਕਾਂ 'ਚ ਹੈ, ਲੋਕ ਪੰਜਾਬ ਦੇ ਖੂਨ 'ਚ ਹੀ ਇਹ ਚੀਜ਼ ਆ ਵੀ ਉਹਨੇ ਸੰਘਰਸ਼ ਕਰਨਾ ਹੀ ਕਰਨਾ। ਜਿਹੜੇ ਵੀ ਨੇ ਹਨਾ, ਕਿਸੇ ਕਿਹੜੇ ਸਟੇਟ ਦੇ ਨੇ, ਕੀ ਹੈ, ਕਿਹੜਾਂ ਦੇ ਜਵਾਕ ਨੇ, ਉਹ ਛੱਡ ਦਿੰਦੇ ਆ। ਉਹ ਜਿਹੜੇ ਖੜੇ ਨੇ ਉਹ ਤਨਖਾਹ ਲਈ ਖੜੇ ਨੇ, ਇੱਥੇ ਜਿਹੜੇ ਖੜੇ ਨੇ ਉਹ ਜ਼ਮੀਰ ਲਈ ਖੜੇ ਨੇ ਹਨਾ। ਮਤਲਬ ਇਹਨਾਂ ਨੂੰ ਲੜਨ ਤੋਂ ਮਰਨ ਤੋਂ ਕੋਈ ਡਰ ਹੀ ਨਹੀਂਗਾ। ਤੇ ਬੈਰੀਕੇਡ ਬਹੁਤ ਸੱਚੀ ਬਹੁਤ ਛੋਟੀ ਚੀਜ਼ ਹੈ ਇਹਨਾਂ ਲਈ, ਇੰਪੋਸੀਬਲ ਨਹੀਂ ਹੈਗਾ, ਇਹ ਕਰਿਆ ਜਾਊਗਾ, ਕੱਲ੍ਹ ਨੂੰ ਸਾਹਮਣੇ ਹੋਊਗਾ ਤੁਹਾਡੇ ਵੀ ਆਹ ਬੈਰੀਕੇਡ ਵੀ ਟੁੱਟਣਗੇ, ਕਿਸਾਨ ਇਹ ਤੋਂ ਅੱਗੇ ਵੀ ਵਧਣਗੇ।
ਸ਼ੰਭੂ ਬੈਰੀਅਰ ਤੇ ਮੌਜੂਦ ਹਾਂ ਤੇ ਮੇਰੇ ਨਾਲ ਵਿਕਰਮ ਸਿੰਘ ਬਾਗੀ ਮੌਜੂਦ ਨੇ, ਜਿਹੜੇ ਇੱਕ ਐਕਟਿਵਿਸਟ ਦੇ ਤੌਰ ਤੇ ਵੀ ਇਸ ਮੋਰਚੇ 'ਚ ਕੰਮ ਕਰ ਰਹੇ ਨੇ ਤੇ ਜਰਨਲਿਸਟ ਦੇ ਤੌਰ ਤੇ ਵੀ ਕੰਮ ਕਰ ਰਹੇ ਨੇ। ਗੱਲਬਾਤ ਕਰਾਂਗੇ। ਵਿਕਰਮ, ਪਿਛਲਾ ਅੰਦੋਲਨ ਦੇ ਵਿੱਚ ਵੀ ਤੁਸੀਂ ਕੰਮ ਕੀਤਾ, ਹੁਣ ਵੀ ਕੰਮ ਕਰ ਰਹੇ ਹੋ। ਇੱਕ ਯੂਥ ਹੋਣ ਦੇ ਨਾਤੇ, ਇੱਕ ਐਕਟਿਵਿਸਟ ਹੋਣ ਦੇ ਨਾਤੇ ਜਾਂ ਜਰਨਲਿਸਟ ਦੀ ਨਜ਼ਰੀਏ ਤੋਂ ਕਿਵੇਂ ਦੇਖਦੇ ਹੋ?
ਅਸੀਂ ਇਸ ਧਰਨੇ ਨੂੰ ਇੱਕ ਬਹੁਤ ਵਧੀਆ ਕਦਮ ਮੰਨਦੇ ਹਾਂ ਕਿਸਾਨਾਂ ਦਾ, ਵੀ ਜਿਹਦੇ 'ਚ ਉਹ ਆਪਦੀ ਹੱਕਾਂ ਦੀ ਮੰਗਾਂ ਨੂੰ ਲੈ ਕੇ ਦੁਬਾਰ ਤੋਂ ਇੱਥੇ ਆ ਗਏ। ਕਿਉਂਕਿ ਜਿਸ ਤਰ੍ਹਾਂ ਦੀ ਸਰਕਾਰ, ਮੋਦੀ ਸਰਕਾਰ, ਬੀਜੇਪੀ ਇੱਕ ਫਾਸਿਸਟ ਸਰਕਾਰ ਮੰਨਦੇ ਅਸੀਂ, ਵੀ ਜਿਵੇਂ ਪੰਜਾਬ ਨੂੰ ਇਹ ਦਬਾਉਣਾ ਚਾਹੁੰਦੇ ਨੇ। ਪਿਛਲੇ ਧਰਨੇ 'ਚ ਕੁਝ ਕਮੀਆਂ ਰਹਿ ਗਈਆਂ, ਉਹ ਕਮੀਆਂ ਨੂੰ ਹੁਣ ਪੂਰਾ ਕੀਤਾ ਜਾ ਰਿਹਾ। ਵੀ ਜਿਹੜੀਆਂ ਗਲਤੀਆਂ ਪਿਛਲੇ ਧਰਨੇ 'ਚ ਹੋਈਆਂ, ਮੈਂ ਮੰਨਦਾ ਵੀ ਕੁਝ ਗਲਤੀਆਂ ਰਹਿੰਦੀਆਂ ਨੇ, ਜਦੋਂ ਤੁਸੀਂ ਕੋਈ ਵੀ ਕੰਮ ਕਰੋਗੇ ਉਹ 'ਚ ਗਲਤੀਆਂ ਹੋਣਗੀਆਂ, ਉਹ ਗਲਤ ਨਹੀਂ ਵੀ ਗਲਤੀਆਂ ਹੋ ਗਈਆਂ ਉਹਨਾਂ ਤੋਂ। ਜਿਹੜੀਆਂ ਗਲਤੀਆਂ ਹੋਈਆਂ ਨੇ ਸਾਨੂੰ ਲੱਗਦਾ ਵੀ ਹੁਣ ਇਸ ਧਰਨੇ 'ਚ ਨਹੀਂ ਹੋਣਗੀਆਂ ਤੇ ਇਹਨੂੰ ਸੁਧਾਰ ਕਰਨਗੇ। ਤੇ ਨਾਲ ਹੀ ਜਿਹੜੀਆਂ ਪੰਜਾਬ ਦੀਆਂ ਹੋਰ ਜਥੇਬੰਦੀਆਂ ਨੇ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦੇ ਆ ਵੀ ਵੀ ਉਹਨਾਂ ਨੂੰ ਵੀ ਏਕਾ ਕਰਕੇ ਇੱਥੇ ਪਹੁੰਚਣਾ ਚਾਹੀਦਾ, ਕਿਉਂਕਿ ਜਦੋਂ ਸਾਡੇ ਪਰਿਵਾਰ ਤੇ ਗੱਲ ਆ ਜੇ ਫਿਰ ਸਾਨੂੰ ਇਕੱਠਾ ਹੋਣਾ ਚਾਹੀਦਾ ਹੁੰਦਾ।
ਪਰ ਜਿਸ ਤਰੀਕੇ ਦੇ ਨਾਲ ਵਿਕਰਮ ਜਥੇਬੰਦੀਆਂ ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਲਗਾ ਰਹੀਆਂ ਨੇ, ਬਿਆਨਬਾਜ਼ੀ ਹੋ ਰਹੀ ਆ, ਉਗਰਾਹਾਂ ਸਾਹਿਬ ਦੀ ਸਪੀਚ ਸੁਣ ਲਈਏ ਜਾਂ ਅਸੀਂ ਮਨਜੀਤ ਧਨੇਰ ਦੀ ਸਪੀਚ ਚੱਕ ਲਈਏ ਜਾਂ ਰਜਿੰਦਰਦੀਪ ਸਿੰਘ ਵਾਲੇ ਦਾ ਬਿਆਨ ਚੱਕ ਲਿੱਤਾ ਜਾਵੇ ਜਾਂ ਡੱਲੇਵਾਲ ਸਾਹਿਬ ਦਾ ਬਿਆਨ ਚੱਕ ਲਈਏ, ਸਰਵਣ ਸਿੰਘ ਪੰਧੇਰ ਦਾ ਬਿਆਨ ਚੱਕ ਲਈਏ, ਗੁਰਨਾਮ ਸਿੰਘ ਚੜੂਨੀ, ਕਿਸੇ ਵੀ ਕਿਸਾਨ ਆਗੂ ਦਾ ਜਦੋਂ ਅਸੀਂ ਬਿਆਨ ਚੱਕਦੇ ਹਾਂ ਤਾਂ ਉਸ ਦੇ ਵਿੱਚ ਜਿਹੜੇ ਵਖਰੇਵੇਂ ਨੇ ਆਪਸੀ ਉਹ ਨਜ਼ਰ ਆਉਂਦੇ ਨੇ।
ਹੂੰ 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 ਹੂੰ
ਉਹ ਜਿਹੜਾ ਅਗਰੈਸਿਵ ਪੁਣਾ ਉਹਨਾਂ ਦਾ ਬਿਆਨਾਂ ਦੇ ਵਿੱਚ, ਸਪੀਚਾਂ ਦੇ ਵਿੱਚ ਨਜ਼ਰ ਆਉਂਦਾਗਾ। ਕੀ ਲੱਗਦਾ ਇਹ ਜਿਹੜਾ ਅਗਰੈਸਿਵ ਹੋਣਾ ਕਿਸਾਨ ਆਗੂਆਂ ਦਾ ਇੱਕ ਦੂਜੇ ਦੇ ਉੱਤੇ, ਇਹ ਅੰਦੋਲਨ ਨੂੰ ਕਿਤੇ ਨਾ ਕਿਤੇ ਢਾਹ ਲਾਉਂਦਾਗਾ?
ਨਹੀਂ, ਹਾਂ, ਉਹ ਫਰਕ ਤਾਂ ਪੈਂਦਾ ਹੀ ਆ। ਮਤਲਬ ਜਦੋਂ ਉਸ ਤਰੀਕੇ ਨਾਲ ਸਰਕਾਰ ਉਹਨੂੰ ਦੇਖਦੀ ਆ ਉਹ ਚੀਜ਼ਾਂ ਨੂੰ ਵੀ ਹਾਂ ਹੁਣ ਇਹਨਾਂ 'ਚ ਏਕਾ ਘੱਟ ਆ, ਸਾਨੂੰ ਐਂ ਲੱਗਦਾ ਵੀ ਵਖਰੇਵੇਂ ਮੇਰੇ ਤੁਹਾਡੇ ਨਾਲ ਹੋ ਸਕਦੇ ਨੇ, ਮੈਂ ਤੁਹਾਡੇ ਨਾਲ ਘਰੇ ਬਹਿ ਕੇ ਗੱਲ ਕਰ ਸਕਦਾ। ਇਸ ਤਰ੍ਹਾਂ ਪਬਲਿਕ 'ਚ ਮੈਨੂੰ ਲੱਗਦਾ ਕੋਈ ਵੀ ਕਿਸਾਨ ਆਗੂ ਨੂੰ ਐਵੇਂ ਉਛਾਲ ਕੇ ਨਹੀਂ ਕਰਨਾ ਚਾਹੀਦਾ। ਇਹ ਥੋੜ੍ਹਾ ਜਿਹਾ ਗਲਤ ਇੰਪੈਕਟ ਜਾਂਦਾ ਇਸ ਮੋਰਚੇ ਦੇ ਲਈ, ਥੋੜ੍ਹਾ ਜਿਹਾ ਉਹ ਗਲਤ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਮੈਨੂੰ ਲੱਗਦਾ ਕਿਸਾਨ ਲੀਡਰ ਬਹੁਤ ਸਮਝਦਾਰ ਨੇ, ਸਾਡੇ ਤੋਂ ਬਹੁਤ ਸਿਆਣੇ ਨੇ, ਉਹਨਾਂ ਨੂੰ ਇਹ ਚੀਜ਼ਾਂ ਵੱਲ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ ਵੀ ਕਨਫਿਊਜ਼ ਹੋ ਜਾਂਦੇ ਨੇ ਵੀ ਇਹ ਆਪਸ 'ਚ ਲੜੀ ਜਾਂਦੇ ਨੇ, ਸਰਕਾਰ ਨਾਲ ਕੀ ਲੜਨਗੇ ਨਾ, ਵੀ ਉਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੁਧਾਰ ਇਹਨਾਂ ਨੂੰ ਕਰਨਾ ਚਾਹੀਦਾ।
ਅੱਛਾ, ਤੁਸੀਂ ਵਿੱਚ ਗਰਾਊਂਡ ਦੇ ਉੱਤੇ ਡੂੰਘਾਈ 'ਚ ਸਾਡੇ ਤੋਂ ਵੀ ਜ਼ਿਆਦਾ ਡੂੰਘਾਈ ਦੇ ਉੱਤੇ ਚਲੇ ਜਾਂਦੇ ਹੋ ਨਾ, ਜ਼ਿਆਦਾ ਜਾ ਕੇ ਦੇਖਦੇ ਹੋ। ਅਸਲ ਧਰਾਤਲ ਤੇ ਗਰਾਊਂਡ ਤੇ ਦੇਖਿਆ ਜਾਵੇ ਤਾਂ ਇਸ ਅੰਦੋਲਨ ਦਾ ਹੁਣ ਪੱਧਰ ਕੀ ਆ, ਕਿੱਥੇ ਕੁ ਖੜਾ ਗਾ? ਕੀ ਲੱਗਦਾ ਗਾ ਕਿਸਾਨ ਦਿੱਲੀ ਵੱਧ ਪਾਉਣਗੇ? ਕੀ ਲੱਗਦਾ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ, ਕੇਂਦਰ ਝੁਕੂਗਾ?
ਦੇਖੋ, ਇਹਦੇ 'ਚ ਨਾ ਮਤਲਬ ਕੇਂਦਰ ਝੁਕਣਾ ਜਾਂ ਮੋਰਚਾ ਕਿਵੇਂ, ਜਾਂ ਮੋਰਚਾ ਤੁਸੀਂ ਦੇਖ ਸਕਦੇ ਹੋ ਮਤਲਬ ਤਿੰਨ ਤੋਂ ਚਾਰ ਕਿਲੋਮੀਟਰ ਤੱਕ ਦਾ ਪਿੱਛੇ ਦੋ ਲਾਈਨਾਂ, ਤੇ ਅੱਜ ਜਿਹੜੀ ਕਾਲ ਆਈ ਆ ਵੀ ਕੱਲ੍ਹ ਨੂੰ ਬੈਰੀਕੇਡ ਤੋੜਨੇ ਨੇ, ਕੱਲ੍ਹ ਨੂੰ ਦਿੱਲੀ ਵੱਲ ਅਸੀਂ ਕੂਚ ਕਰਾਂਗੇ, ਉਹਦੇ ਤੋਂ ਇੰਨਾ ਇੰਪੈਕਟ ਪਿਆ ਵੀ ਇੰਨਾ ਇਕੱਠ ਹੋ ਗਿਆ ਆ, ਪੋਪਲਾਈਨ ਆ ਗਈਆਂ, ਜੇਸੀਬੀਆਂ ਉਰੇ ਪਹੁੰਚ ਗਈਆਂ, ਮਤਲਬ ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਉਰੇ ਵੀ ਕਰਾਊਡ ਵੱਧ ਰਿਹਾ। ਮਤਲਬ ਲੋਕਾਂ 'ਚ ਹੈ, ਲੋਕ ਪੰਜਾਬ ਦੇ ਖੂਨ 'ਚ ਹੀ ਇਹ ਚੀਜ਼ ਆ ਵੀ ਉਹਨੇ ਸੰਘਰਸ਼ ਕਰਨਾ ਹੀ ਕਰਨਾ। ਮਤਲਬ ਜਿਵੇਂ ਕਹਿੰਦੇ ਨੇ,
ਪਰ ਜੋ ਤਿਆਰੀ ਪ੍ਰਸ਼ਾਸਨ ਕਰੀ ਬੈਠਾ, ਤੁਹਾਨੂੰ ਲੱਗਦਾ ਇਹ ਵੱਡੇ ਵੱਡੇ ਬੈਰੀਕੇਡ, ਛੇ ਲੇਅਰ ਦੀ ਬੈਰੀਕੇਡਿੰਗ ਆ, ਇੰਨੀ ਫੋਰਸ ਆ, ਗੋਲੀ ਚਲਾਈ ਜਾਂਦੀ ਆ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਵਾਟਰ ਕੈਨਨ ਦੇ ਵਿੱਚ ਕੈਮੀਕਲ ਪਾ ਕੇ ਉਹਦਾ ਛਿੜਕਾਅ ਕੀਤਾ ਜਾ ਰਿਹਾ, ਪਾਣੀ ਦਾ ਪ੍ਰੈਸ਼ਰ ਮਾਰਿਆ ਜਾ ਰਿਹਾ, ਲੱਗਦਾ ਕਿਸਾਨ ਅੱਗੇ ਵੱਧ ਪਾਉਣਗੇ?
ਮਤਲਬ ਅਸਲ 'ਚ ਤੁਸੀਂ ਉਹ ਦੇਖੋ, ਉਹ ਜਿਹੜੇ ਬੰਦੇ ਉੱਥੇ ਖੜੇ ਨੇ, ਜਿਹੜੇ ਵੀ ਨੇ ਹਨਾ, ਕਿਸੇ ਕਿਹੜੇ ਸਟੇਟ ਦੇ ਨੇ, ਕੀ ਹੈ, ਕਿਹੜਾਂ ਦੇ ਜਵਾਕ ਨੇ, ਉਹ ਛੱਡ ਦਿੰਦੇ ਆ। ਉਹ ਜਿਹੜੇ ਖੜੇ ਨੇ ਉਹ ਤਨਖਾਹ ਲਈ ਖੜੇ ਨੇ, ਇੱਥੇ ਜਿਹੜੇ ਖੜੇ ਨੇ ਉਹ ਜ਼ਮੀਰ ਲਈ ਖੜੇ ਨੇ ਹਨਾ। ਮਤਲਬ ਇਹਨਾਂ ਨੂੰ ਲੜਨ ਤੋਂ ਮਰਨ ਤੋਂ ਕੋਈ ਡਰ ਹੀ ਨਹੀਂਗਾ। ਤੇ ਬੈਰੀਕੇਡ ਬਹੁਤ ਸੱਚੀ ਬਹੁਤ ਛੋਟੀ ਚੀਜ਼ ਹੈ ਇਹਨਾਂ ਲਈ, ਵੀ ਜਦੋਂ ਇਹ ਸੰਘਰਸ਼ਾਂ 'ਚ ਇਹ ਸੋਚੀ ਬੈਠੇ ਨੇ ਗੋਲੀ ਵੱਜ ਗਈ ਵੱਜ ਗਈ। ਮਤਲਬ ਅੱਜ ਜਦੋਂ ਮੈਂ ਵੀ ਆਇਆ, ਮੈਂ ਵੀ ਇੱਕ ਚੀਜ਼ ਦੋਸਤਾਂ ਨੂੰ ਮਤਲਬ ਬੜਾ ਹੌਲੇ ਤਰੀਕੇ ਨਾਲ ਮਿਲ ਕੇ ਆਇਆ, ਕਿਉਂਕਿ ਮੈਨੂੰ ਵੀ ਐਂ ਆ ਰਿਹਾ ਵੀ ਐਤਕੀ ਥੋੜ੍ਹਾ ਜਿਹਾ ਔਖਾ ਹੈ, ਪਰ ਇਹ ਨਹੀਂ ਵੀ ਹੋ ਨਹੀਂ ਸਕਦਾ, ਇੰਪੋਸੀਬਲ ਨਹੀਂ ਹੈਗਾ, ਇਹ ਕਰਿਆ ਜਾਊਗਾ, ਕੱਲ੍ਹ ਨੂੰ ਸਾਹਮਣੇ ਹੋਊਗਾ ਤੁਹਾਡੇ ਵੀ ਆਹ ਬੈਰੀਕੇਡ ਵੀ ਟੁੱਟਣਗੇ, ਕਿਸਾਨ ਇਹ ਤੋਂ ਅੱਗੇ ਵੀ ਵਧਣਗੇ।
ਹੂੰ ਨੌਜਵਾਨ ਕਹਿੰਦੇ ਅਗਰੈਸਿਵ ਹੋ ਜਾਂਦੇ ਆ, ਕਿਸਾਨ ਆਗੂ ਕਹਿੰਦੇ ਆ ਵੀ ਜਾਬਤੇ ਦੇ ਵਿੱਚ ਰਹਿ ਕੇ ਚੱਲਣਾ, ਪਰ ਨੌਜਵਾਨ ਕਈ ਵਾਰ ਹਾਈਪਰ ਹੋ ਜਾਂਦੇ ਆ, ਹੋਸ਼ ਦੇ ਵਿੱਚ ਆ ਜਾਂਦੇ ਆ, ਮਾਫ ਕਰਨਾ ਸੋਰੀ, ਜੋਸ਼ ਦੇ ਵਿੱਚ ਆ ਜਾਂਦੇ ਆ, ਹੋਸ਼ ਤੋਂ ਕੰਮ ਨਹੀਂ ਲੈਂਦੇ।
ਹੂੰ ਹੂੰ
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਮਤਲਬ ਉਹ ਨੌਜਵਾਨਾਂ ਦਾ ਦੇਖੋ, ਅਸੀਂ ਵੀ ਨੌਜਵਾਨਾਂ 'ਚ ਹੀ ਆਉਂਦੇ ਹਾਲ ਦੀ ਘੜੀ ਤਾਂ, ਵੀ ਸਾਡੇ ਹਜੇ ਇੱਕ ਲੜਨ ਦਾ ਤਰੀਕਾ ਲੜ ਸਿੱਧਾ ਹੀ ਆ ਵੀ ਐਂ ਬਸ ਟੱਕਰ ਲੈ ਲਾਂਗੇ, ਸਾਡੀ ਸਮਝਦਾਰੀ ਉਸ ਪੱਧਰ ਤੱਕ ਨਹੀਂ ਪਹੁੰਚੀ। ਪਰ ਮੈਂ ਮੰਨਦਾ ਵੀ ਕਿਸਾਨਾਂ ਨੂੰ ਵੀ ਨੌਜਵਾਨਾਂ ਦੀ ਜਿਹੜੀ ਅਗਰੈਸਿਵ ਪਣਾ ਜਾਂ ਨੌਜਵਾਨਾਂ ਦੇ ਦਿਲ ਦੀ ਗੱਲ ਸਮਝਣੀ ਚਾਹੀਦੀ ਆ, ਤੇ ਨੌਜਵਾਨਾਂ ਨੂੰ ਵੀ ਕਿਸਾਨਾਂ ਦੀ ਗੱਲ ਸਮਝਣੀ ਚਾਹੀਦੀ ਹੈ ਵੀ ਉਹਨਾਂ ਦਾ ਇੱਕ ਐਕਸਪੀਰੀਅੰਸ ਆ, ਉਹ ਬਹੁਤ ਲੰਮੇ ਤਜਰਬੇ 'ਚੋਂ ਲੰਘੇ ਹੋਏ ਨੇ, ਵੀ ਲੜਨ ਦਾ ਤਰੀਕਾ ਕੀ ਹੋਊਗਾ। ਮਤਲਬ ਦੋ ਦਿਨ ਪਹਿਲੇ ਤੇਰਾਂ ਤੇ ਚੌਦਾਂ ਟੱਕਰਾਂ ਮਾਰੀ ਗਏ, ਅਸੀਂ ਵਿੱਚ ਨਾਲ ਸੀਗੇ, ਕੁਛ ਨਹੀਂ ਹੋਇਆ, ਨੁਕਸਾਨ ਹੋਇਆ ਸਾਡਾ। ਜੇ ਉਹੀ ਤਰੀਕੇ ਨਾਲ ਕੀਤਾ ਜਾਂਦਾ ਤੇ ਬਹੁਤ ਚੰਗੇ ਤਰੀਕੇ ਨਾਲ ਹੋ ਕੇ ਉਹ ਟੁੱਟਦਾ। ਵੀ ਜਿਵੇਂ ਸਾਡੇ ਗੁਰੂਆਂ ਨੇ ਜਦੋਂ ਸਾਡੀ ਫੌਜ ਘੱਟ ਰਹੇਗੀ, ਬੰਦਾ ਸਿੰਘ ਬਹਾਦਰ ਵਰਗੇ, ਉਦੋਂ ਫਿਰ ਉਹ ਗੁਰੀਲਾ ਵਾਰ ਹੋਈ, ਉਹਨੂੰ ਤਿਆਰ ਬਰ ਕਰਕੇ ਤਰੀਕੇ ਨਾਲ ਲੜਨਾ ਉਹ ਹੋਊਗਾ। ਨੌਜਵਾਨ ਸੁਣਦੇ ਨੇ, ਇਹ ਨਹੀਂ ਹੈਗਾ ਵੀ ਠੀਕ ਹੈ ਇੱਕਾ ਦੁੱਕਾ ਵਿੱਚ ਹੁੰਦਾ ਹੁੰਦਾ, ਉਹ ਫੇਸਬੁੱਕ 'ਤੇ ਹੀ ਚੱਲਦਾ, ਗਰਾਊਂਡ 'ਤੇ ਰਿਐਲਿਟੀ ਇਹ ਹੈ ਵੀ ਨੌਜਵਾਨ ਕਿਸਾਨਾਂ ਦੇ ਨਾਲ ਮਿਲ ਕੇ ਚੱਲਦੇ ਹੁੰਦੇ ਨੇ। ਐ ਨਹੀਂ ਹੈਗਾ ਵੀ ਉਰੇ ਕੋਈ ਉਹ, ਇਹਨਾਂ ਤੋਂ ਬਾਹਰ ਹੋ ਕੇ ਚੱਲਦਾ।
ਜੀ ਬਿਲਕੁਲ, ਤਾਂ ਤਾਂ ਵਿਕਰਮ ਸਿੰਘ ਬਾਗੀ ਸਾਡੇ ਨਾਲ ਮੌਜੂਦ ਸੀਗੇ। ਇਹ ਯੂਥ ਵੀ ਨੇ, ਨੌਜਵਾਨ ਦੀ ਸੋਚ ਕੀ ਆ ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਐਕਟਿਵਿਸਟ ਦੇ ਤੌਰ ਦੇ ਉੱਤੇ ਵੀ ਕੰਮ ਕਰ ਰਹੇ ਆ, ਪੱਤਰਕਾਰ ਦੇ ਤੌਰ ਤੇ ਵੀ ਕੰਮ ਕਰ ਰਹੇ ਆ, ਗੱਲਬਾਤ ਕੀਤੀ ਆ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਚੀਜ਼ਾਂ ਇਹਦੇ ਵਿੱਚੋਂ ਪਤਾ ਲੱਗੀਆਂ ਹੋਣਗੀਆਂ। ਕਈ ਵਾਰ ਬਹੁਤ ਥਾਵਾਂ ਦੇ ਉੱਤੇ ਅਸੀਂ ਨਹੀਂ ਪਹੁੰਚ ਸਕਦੇ, ਪਰ ਜਿਹੜੇ ਐਕਟਿਵਿਸਟ ਹੁੰਦੇ ਆ, ਜਿਹੜੇ ਡੂੰਘਾਈ ਤੇ ਰਿਸਰਚ ਤੇ ਕੰਮ ਕਰਦੇ ਆ, ਉਹ ਉਹਨਾਂ ਚੀਜ਼ਾਂ ਨੂੰ ਨਜ਼ਦੀਕੀ ਦੇ ਨਾਲ ਦੇਖ ਲੈਂਦੇ ਆ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ। ਦੇਖਦੇ ਰਹੋ The impact.